ਸਤਿ ਸ਼੍ਰੀ ਅਕਾਲ, Prime Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਝੰਡ। ਅਮਰੀਕਾ ਦੇ ਵਿੱਚ ICE ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਵੱਖ-ਵੱਖ ਜਗ੍ਹਾਵਾਂ ਤੇ ਪੰਜਾਬੀ ਕਮਿਊਨਿਟੀ ਦੇ ਨਾਲ ਵੀ ਜੋ ਲੋਕ ਤਾਲੁਕਾਤ ਰੱਖਦੇ ਨੇ, ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ। ਇੱਕ ਹੋਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 30 ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਗ੍ਰੀਨ ਕਾਰਡ ਹੋਲਡਰ ਨੇ ਔਰ ਰਾਗੀ ਸਿੰਘ ਨੇ ਵੱਡੀਆਂ ਸੇਵਾਵਾਂ ਅਮਰੀਕਾ ਦੇ ਵਿੱਚ ਨਿਭਾ ਰਹੇ ਸੀ, ਜਿਨ੍ਹਾਂ ਨੂੰ ਡਿਟੇਨ ਕਰ ਲਿਆ ਗਿਆ ICE ਦੇ ਵੱਲੋਂ। ਗੁਰਜਤਿੰਦਰ ਸਿੰਘ ਰੰਧਾਵਾ Punjab ਮੇਲ USA ਦੇ ਸੰਪਾਦਕ ਨੇ, ਜਿਨ੍ਹਾਂ ਦੇ ਵੱਲੋਂ ਪਰਿਵਾਰ ਤੱਕ ਪਹੁੰਚ ਕੀਤੀ ਗਈ, ਗੱਲਬਾਤ ਕੀਤੀ ਗਈ ਔਰ ਪਰਿਵਾਰ ਬਹੁਤ ਹੀ ਸਦਮੇ ਦੇ ਵਿੱਚ ਹੈਗਾ ਇਸ ਖਬਰ ਦੇ ਮੁਤਲਕ। ਔਰ ਗੱਲਬਾਤ ਕਰਦੇ ਹਾਂ, ਮੇਰੇ ਨਾਲ ਵਿਸ਼ੇਸ਼ ਤੌਰ ਤੇ ਗੁਰਜਤਿੰਦਰ ਸਿੰਘ ਰੰਧਾਵਾ ਜੀ ਮੌਜੂਦ ਨੇ। ਤਾਉਮਰ ਇਹਨਾਂ ਨੇ ਅਮਰੀਕਾ ਦੇ ਵਿੱਚ ਕੰਮ ਕੀਤਾ ਹੈਗਾ ਪੱਤਰਕਾਰੀ ਦੇ ਖੇਤਰ ਦੇ ਵਿੱਚ ਜਾਂ ਸਿੱਖ ਕਮਿਊਨਿਟੀ ਦੇ ਲਈ ਵੀ ਵੱਡੀਆਂ ਸੇਵਾਵਾਂ ਇਹਨਾਂ ਨੇ ਨਿਭਾਈਆਂ ਨੇ। ਸਵਾਗਤ ਕਰਦੇ ਚੱਲਦੇ ਹਾਂ, ਫਿਰ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਜੀ, ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਅਮਨਦੀਪ।
ਰੰਧਾਵਾ ਸਾਹਿਬ, ਇਹ ਰਾਗੀ ਸਿੰਘ ਨੇ, ਤੁਸੀਂ ਇੰਟਰਵਿਊ ਕਰਕੇ ਆਏ ਹੋ ਪਰਿਵਾਰ ਦੇ ਨਾਲ। ਪਰਿਵਾਰ ਦੀ ਮੈਂ ਪੂਰੀ ਇੰਟਰਵਿਊ ਸੁਣੀ ਹੈ, ਗੱਲਬਾਤ ਸੁਣੀ ਹੈ ਔਰ ਮਨ ਬੜਾ ਦੁਖੀ ਹੋਇਆ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਹੰਝੂ ਜਿਹੜੇ ਨੇ ਉਹ ਦਿਖ ਰਹੇ ਸੀਗੇ ਸਾਨੂੰ। ਤੇ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਵਾਇਓ ਕਿ ਕੀ ਮਾਮਲਾ ਹੈਗਾ ਔਰ ਕਿੱਥੋਂ ਦਾ ਮਾਮਲਾ ਹੈਗਾ ਔਰ ICE ਦੇ ਵੱਲੋਂ ਕਿਉਂ ਡਿਟੇਨ ਕੀਤਾ ਗਿਆ ਹੈਗਾ।
ਮੈਂ ਥੋੜੀ ਜਿਹੀ ਗੱਲ ਕਰਨਾ ਚਾਹੁੰਦਾ ਪਹਿਲਾਂ ਕਿ ਜਿਹੜੇ ਹਾਲਾਤ ਅਮਰੀਕਾ ਦੇ ਇਸ ਵੇਲੇ ਤੁਹਾਨੂੰ ਪਤਾ ਕਿ 20 ਜਨਵਰੀ ਨੂੰ 2025 ਨੂੰ ਜਦੋਂ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਥੇ ਸਹੁੰ ਚੁੱਕੀ ਸੀ ਤੇ ਉਹਨਾਂ ਨੇ ਅਹੁਦੇ ਦੀ ਸਹੁੰ ਦੇ ਚੁੱਕਣ ਦੇ ਨਾਲ ਨਾਲ ਇਹ ਵੀ ਸਹੁੰ ਚੁੱਕੀ ਸੀ ਕਿ ਇੱਥੇ ਮੈਂ ਇਲੀਗਲ ਕੋਈ ਵੀ ਲੋਕ ਗੈਰ ਜਿਹੜਾ ਕਾਨੂੰਨੀ ਤੌਰ ਤੇ ਰਹੂਗਾ ਉਹਨੂੰ ਬਾਹਰ ਕੱਢਾਂਗਾ ਤੇ ਬਾਹਰੋਂ ਜਿਹੜੇ ਨਵੇਂ ਆ ਰਹੇ ਆ ਉਹਨਾਂ ਨੂੰ ਮੈਂ ਰੋਕਾਂਗਾ।
ਜੀ,
ਤੇ ਉਸੇ ਅਸੂਲਾਂ ਤੇ ਚੱਲਦੇ ਹੋਏ ਉਹ ਆਪਣਾ ਕੰਮ ਕਰ ਰਹੇ ਆ ਤੇ ਬਹੁਤ ਸਾਰੇ ਲੋਕ ਜਿਹੜੇ ਹੁਣ ਤੱਕ ਜਿਹੜੇ ਹੈਗੇ ਐਵਰੀ ਮੰਥ ਜਿਹੜੇ ਆ ਉਹਨਾਂ ਦਾ ਟਾਰਗੇਟ 3000 ਬੰਦਿਆਂ ਦਾ ਬਾਹਰ ਕੱਢਣ ਦਾ ਹੈਗਾ, ਜਿਹੜਾ ਕਿ ਬੜਾ ਵੱਡਾ ਇੱਕ ਟਾਰਗੇਟ ਹੁੰਦਾ ਹੈ। ਇੰਨਾ ਬੰਦਿਆਂ ਨੂੰ ਕਦੇ ਵੀ ਨਹੀਂ ਬਾਹਰ ਕੱਢਿਆ। ਮੈਂ ਮਾਫੀ ਚਾਹੁੰਦਾ ਕਿ ਰੋਜ਼ ਦਾ 3000, ਨੋਟ ਮੰਥ ਦਾ, ਮੰਥ ਦਾ ਹੋ ਜਾਂਦਾ ਤਕਰੀਬਨ 1 ਲੱਖ।
ਜੀ।
ਉਹਨਾਂ ਨੇ ਐਵਰੇਜ ਦੀ ਗੱਲ ਕੀਤੀ ਆ, ਇੱਕ ਸਾਲ ਦੇ ਵਿੱਚ ਵਿੱਚ 1 ਮਿਲੀਅਨ ਬੰਦਾ ਮੈਂ ਜਿੰਨਾ ਚਿਰ ਇੱਥੇ ਰਹੂੰਗਾ ਮੈਂ ਕੱਢਾਂਗਾ। ਤੇ ਉਸ ਤੋਂ ਬਾਅਦ ਜੇ ਆਪਾਂ ਹੁਣ ਗੱਲ ਕਰਦੇ ਹਾਂ, ਪਹਿਲਾਂ ਪਹਿਲਾਂ ਤਾਂ ਉਹਨਾਂ ਨੇ ਬਾਰਡਰ ਸੀਲ ਕੀਤੇ। ਬਾਰਡਰ ਜਿਹੜਾ ਟੋਟਲੀ ਇਸ ਵੇਲੇ ਬੰਦ ਆ। ਜਿਵੇਂ ਅੱਗੇ ਹੁੰਦਾ ਸੀ ਕਿ ਬਾਰਡਰ ਜਦੋਂ ਕੋਈ ਬੰਦਾ ਇੱਥੇ ਐਂਟਰ ਕਰਦਾ ਸੀ, ਉਹਨਾਂ ਨੂੰ ਬੜਾ ਮਾਮੂਲੀ ਜਿਹਾ ਪੁੱਛਗਿੱਛ ਕਰਕੇ ਤੇ ਉਹਨਾਂ ਨੂੰ ਰੋਕ ਟੋਕ ਕਰ ਦਿੱਤੀ ਜਾਂਦੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਐਂਟਰੀ ਕਰਕੇ ਤੇ ਬੇਲ ਦੇ ਦਿੱਤੀ ਜਾਂਦੀ ਸੀ ਤੇ ਕੋਈ ਨਾ ਕੋਈ ਅਸਾਈਲਮ ਵਰਗਾ ਕੇਸ ਲਾ ਲੂ ਕੇ ਤੇ ਉਹ ਪਾਸ ਹੋ ਜਾਂਦੇ ਸੀ ਤੇ ਇੱਥੇ ਪੱਕੇ ਹੋ ਜਾਂਦੇ ਸੀ।
ਜੀ।
ਉਹ ਜਿਹੜਾ ਸਿਲਸਿਲਾ ਉਹ ਟੋਟਲੀ ਇਹਨਾਂ ਨੇ ਬੰਦ ਕਰ ਦਿੱਤਾ। ਤੇ ਹੁਣ ਜਿਹੜਾ ਹੈਗਾ ਜਿਹੜੇ ਲੋਕ ਅਮਰੀਕਾ ਵਿੱਚ ਰਹਿ ਰਹੇ ਆ, ਉਹ ਜੇ ਕਿਸੇ ਨੇ ਵੀ ਕੋਈ ਗਲਤੀ ਕੀਤੀ ਆ, ਭਾਵੇਂ ਉਹ ਛੋਟੀ ਆ ਭਾਵੇਂ ਵੱਡੀ ਆ, ਉਹ ਕਿਸੇ ਨੂੰ ਵੀ ਬਖਸ਼ ਨਹੀਂ ਰਹੇ। ਉਹਨਾਂ ਦੇ ਪ੍ਰਸ਼ਾਸਨ ਨੇ ਇੱਥੇ ਇਹ ਜਿਹੜਾ ਆਪਣਾ ਬੀੜਾ ਚੱਕਿਆ ਹੋਇਆ ਕਿ ਹੁਣ ਜਿਹੜੇ ਲੋਕ ਇੱਥੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ, ਜਿਨ੍ਹਾਂ ਨੇ ਕੋਈ ਛੋਟਾ ਮੋਟਾ ਵੀ ਜੁਰਮ ਕੀਤਾ, ਉਹਨਾਂ ਨੂੰ ਇੱਥੇ ਨਹੀਂ ਰੱਖਣਾ ਤੇ ਉਹਨਾਂ ਨੂੰ ਉਹਨਾਂ ਦੇ ਆਪਣੇ ਦੇਸ਼ ਵਾਪਸ ਭੇਜਣਾ। ਇਸੇ ਤਰੀਕੇ ਨਾਲ ਉਹਨਾਂ ਨੇ ਹੁਣ ਤੱਕ ਜੇ ਆਪਾਂ ਐਵਰੇਜ ਲਾਈਏ ਤੇ ਇਸ ਵੇਲੇ ਤੱਕ ਤਾਂ 70-80 ਹਜ਼ਾਰ ਬੰਦਾ ਜਿਹੜਾ ਹੈਗਾ ਉਹ ਚੱਲ ਰਿਹਾ ਮਹੀਨੇ ਦਾ।
ਜੀ
ਪਰ ਉਹ ਉਹਨਾਂ ਨੇ ਕਿਉਂਕਿ ਇਹਦੇ ਤੋਂ ਡੋਨਲਡ ਟਰੰਪ ਜਿਹੜੇ ਖੁਸ਼ ਨਹੀਂ ਹੈਗੇ, ਤੇ ਉਹਨਾਂ ਨੇ ਇਹ ਕਿਹਾ ਕਿ ਘੱਟੋ ਘੱਟ 1 ਲੱਖ ਬੰਦਾ ਜਿਹੜਾ ਉਹ ਮਹੀਨੇ ਦਾ ਬਾਹਰ ਕੱਢੋ।
ਜੀ
ਹੁਣ ਇਹਦੇ ਨਾਲ ਨਾਲ ਆਪਾਂ ਜੇ ਗੱਲ ਕਰਦੇ ਆ ਪੰਜਾਬੀਆਂ ਦੀ, ਪੰਜਾਬੀ ਵੀ ਬਹੁਤ ਵੱਡੇ ਲੈਵਲ ਤੇ ਇੱਥੇ ਆਏ ਸੀ ਤੇ ਹੁਣ ਜਦੋਂ ਆਪਾਂ ਜੇਲ੍ਹਾਂ 'ਚ ਜਾਂਦੇ ਆ, ਉੱਥੇ ਜਾ ਕੇ ਪਤਾ ਲੱਗਦਾ ਕਿ ਕਿੰਨੇ ਪੰਜਾਬੀ ਉੱਥੇ ਡੱਕੇ ਹੋਏ ਆ।
ਜੀ।
ਤੇ ਇਹ ਨਹੀਂ ਹੈਗਾ ਇਕੱਲੇ ਮਤਲਬ ਦੂਜੇ ਦੇਸ਼ਾਂ ਦੇ ਲੋਕ ਆ, ਇੱਥੇ ਬਹੁਤ ਸਾਰੇ ਲੋਕ ਜਿਹੜੇ ਪੰਜਾਬੀ ਆ ਜਿਹੜੇ ਉਹਨਾਂ ਨੇ ਡਿਟੇਨ ਕੀਤੇ ਹੋਏ ਆ। ਹੁਣ ਆਪਾਂ ਗੱਲ ਜਿਹੜੀ ਤੁਸੀਂ ਪੁੱਛੀ ਆ, ਮੈਂ ਉਹਦੇ ਬਾਰੇ ਗੱਲ ਕਰਨਾ ਚਾਹੁੰਦਾ। ਭਾਈ ਮਨਜੀਤ ਸਿੰਘ ਤੇ ਭਾਈ ਅਮਰਜੀਤ ਸਿੰਘ ਇੱਕ ਬੜੇ ਸਤਿਕਾਰਤ ਇੱਥੋਂ ਦੀ ਸ਼ਖਸੀਅਤਾਂ ਹੈਗੀਆਂ। ਦੋਵੇਂ ਭਰਾ ਜਿਹੜੇ ਹੈਗੇ ਆ ਬਹੁਤ ਲੰਮੇ ਸਮੇਂ ਤੋਂ, ਤਕਰੀਬਨ 33 ਸਾਲ ਤੋਂ ਇੱਥੇ ਸੇਵਾ ਕਰ ਰਹੇ ਆ ਗੁਰਬਾਣੀ ਰਾਹੀਂ। ਉਹਨਾਂ ਦਾ ਕੀਰਤਨ ਪ੍ਰਵਾਹ ਜਿਹੜਾ ਉਹ ਹਮੇਸ਼ਾ ਸਾਨੂੰ ਸੁਣਨ ਨੂੰ ਮਿਲਦਾ।
ਜੀ।
ਉਹਨਾਂ ਨੇ ਕਈ ਗੁਰੂ ਘਰਾਂ 'ਚ ਇੱਥੇ ਕੰਮ ਕੀਤਾ। ਪਹਿਲਾਂ ਉਹ ਫਰੀਮੌਂਟ ਗੁਰਦੁਆਰੇ ਵੀ ਰਹੇ, ਵੈਸਟ ਸੈਕਰਾਮੈਂਟੋ ਗੁਰਦੁਆਰੇ ਵਿੱਚ ਵੀ ਰਹੇ ਤੇ ਇਸ ਵੇਲੇ ਉਹ ਮੋਡੈਸਟੋ ਗੁਰੂ ਘਰ ਵੀ ਸੇਵਾ ਕਰਦੇ, ਨਾਲ ਉਹ ਇੰਡੀਪੈਂਡੈਂਟ ਵੀ ਕੀਰਤਨ ਕਰਦੇ ਆ।
ਇਹ ਦੋਵੇਂ ਬ੍ਰਦਰ ਰੰਧਾਵਾ ਸਾਹਿਬ ਕੀਰਤਨ ਕਰਦੇ ਨੇ?
ਤੇ ਹਾਂਜੀ, ਇਹ 1992 ਦੇ ਇੱਥੇ ਆਏ ਆ ਜੀ।
ਅੱਛਾ ਜੀ, ਵਾਹ।
ਤੇ 33 ਸਾਲ ਤਕਰੀਬਨ ਹੋ ਗਏ ਇਹਨਾਂ ਨੂੰ ਇੱਥੇ ਸੇਵਾ ਨਿਭਾਉਂਦਿਆਂ ਨੂੰ।
ਜੀ ਜੀ।
ਤੇ ਉਹ ਜਦੋਂ ਇਹ ਕਿਤੇ ਦੋਵੇਂ ਭਰਾ ਜਿਹੜੇ ਇੱਥੇ ਬੜਾ ਵਧੀਆ ਕੰਮ ਕਰਦੇ ਸੀ, ਪਰ ਜਦੋਂ ਪੇਪਰ ਵਰਕਸ ਦਾ ਕੋਈ ਕੰਮ ਹੋਇਆ ਤੇ ਭਾਈ ਅਮਰਜੀਤ ਸਿੰਘ ਦਾ ਕੁਛ ਨਾ ਕੁਛ ਉਹਦੇ ਵਿੱਚ ਗਲਤੀ ਹੋ ਗਈ ਤੇ ਉਹ ਪੇਪਰ ਵਰਕਸ ਡਾਕੂਮੈਂਟਸ ਜਦੋਂ ਭਰੇ ਸੀ, ਉਹਦੇ ਵਿੱਚ ਕਿਤੇ ਨਾਂ ਦੀ ਇੱਕ ਅੱਧੇ ਅੱਖਰ ਦੀ ਕਿਤੇ ਮਿਸਟੇਕ ਹੋ ਗਈ। ਤੇ ਉਹ ਜਦੋਂ ਇਹ ਪਹਿਲਾਂ ਗ੍ਰੀਨ ਕਾਰਡ ਹੋ ਗਏ ਸੀ, ਗ੍ਰੀਨ ਕਾਰਡ ਤੋਂ ਬਾਅਦ ਜਦੋਂ ਸਿਟੀਜ਼ਨ ਦਾ ਇਹਨਾਂ ਨੇ ਅਪਲਾਈ ਕੀਤਾ ਹੋਇਆ ਸੀ, ਸਿਟੀਜ਼ਨ ਦੀ ਜਦੋਂ ਇੰਟਰਵਿਊ ਆਈ, ਤਕਰੀਬਨ ਕਹਿ ਸਕਦੇ ਹਾਂ 2002 ਜਾਂ 3 ਚ ਦੀ ਗੱਲ ਆ, ਤੇ ਉਹਨਾਂ ਨੇ ਇਹ ਕਿਹਾ ਵੀ ਤੇਰਾ ਜਿਹੜਾ ਨਾਂ ਆ ਉਹ ਗਲਤ ਆ ਜਾਂ ਡਾਕੂਮੈਂਟਸ ਕੁਝ ਗਲਤ ਸ਼ੋਅ ਹੋ ਰਹੇ ਆ।
ਅੱਛਾ ਜੀ।
ਤੇ ਉਸ ਕਰਕੇ ਇਹਨਾਂ ਨੂੰ ਇੰਗਲਿਸ਼ ਤਾਂ ਆਉਂਦੀ ਨਹੀਂ ਸੀਗੀ ਜ਼ਿਆਦਾ, ਤੇ ਉਹ ਫਿਰ ਉਹ ਜਿਹੜਾ ਕੇਸ ਆ ਉਹ ਉਲਝ ਗਿਆ।
ਜੀ।
ਇੱਕ ਤਾਂ ਇਹਨਾਂ ਨੂੰ ਸਿਟੀਜ਼ਨਸ਼ਿਪ ਜਿਹੜੀ ਇਹਦੀ ਇਹਨਾਂ ਦੀ ਨਹੀਂ ਮਿਲੀ ਤੇ ਨਾਲ ਦੀ ਨਾਲ ਇਹਨਾਂ ਨੂੰ ਜਿਹੜਾ ਗ੍ਰੀਨ ਕਾਰਡ ਆ ਉਹ ਰਿਵੋਕ ਕਰ ਦਿੱਤਾ ਗਿਆ। ਉਸ ਤੋਂ ਬਾਅਦ ਇਹ ਆਈਸ ਕੋਲ ਜਾ ਕੇ ਤੇ ਇਹ ਇਹਨਾਂ ਨੂੰ ਟਾਈਮ ਟੂ ਟਾਈਮ ਉੱਥੇ ਹਾਜ਼ਰੀ ਲਾਉਣੀ ਪੈਂਦੀ ਸੀ।
ਜੀ।
ਤੇ ਹੁਣ ਵੀ ਪਿੱਛੇ ਜੇ ਇਹਨਾਂ ਨੂੰ ਇੱਕ ਲੈਟਰ ਆਈ ਸੀ, ਇਨਫੋਰਮੇਸ਼ਨ ਆਈ ਸੀ ਕਿ ਤੁਸੀਂ ਆਪਣੀ ਹਾਜ਼ਰੀ ਲਵਾਓ, ਤੇ ਹਾਜ਼ਰੀ ਲਵਾਉਣ ਲਈ ਉੱਥੇ ਗਏ ਤੇ ਜਦੋਂ ਉਹਨਾਂ ਨੇ ਕਿਹਾ ਵੀ ਤੁਹਾਡੇ ਫਿੰਗਰਪ੍ਰਿੰਟਸ ਵੀ ਕਰਨੇ ਆ, ਤੇ ਜਦੋਂ ਫਿੰਗਰਪ੍ਰਿੰਟਸ ਹੋਏ, ਹਸਬੰਡ ਵਾਈਫ ਦੋਵੇਂ ਸੀ, ਭਾਈ ਅਮਰਜੀਤ ਸਿੰਘ ਤੇ ਉਹਨਾਂ ਦੀ ਵਾਈਫ ਵੀ ਇਕੱਠੇ ਸੀਗੇ, ਤੇ ਉੱਥੇ ਜਾ ਕੇ ਅਚਾਨਕ ਇਹਨਾਂ ਨੂੰ ਜਦੋਂ ICE ਵੱਲੋਂ ਡਿਟੇਨ ਕਰ ਲਿਆ ਗਿਆ ਤੇ ਉੱਥੋਂ ਹੀ ਇਹਨਾਂ ਨੇ ਭਾਈ ਮਨਜੀਤ ਸਿੰਘ ਜਿਹੜੇ ਬਾਹਰ ਬੈਠੇ ਸੀਗੇ, ਉਹਨਾਂ ਨੂੰ ਫੋਨ ਤੇ ਦੱਸਿਆ ਕਿ ਸਾਨੂੰ ਡਿਟੇਨ ਕਰ ਲਿਆ ਗਿਆ ਤੇ ਇੱਕਦਮ ਸਾਰੇ ਪਰਿਵਾਰ ਵਿੱਚ ਹਾਹਾਕਾਰ ਮੱਚ ਗਈ। ਪਹਿਲਾਂ ਤਾਂ ਦੋਵਾਂ ਨੂੰ ਸਟਾਕਟਨ ਜੇਲ੍ਹ 'ਚ ਲਿਆਂਦਾ ਗਿਆ ਤੇ ਸਟਾਕਟਨ ਤੋਂ ਬਾਅਦ ਇਹਨਾਂ ਨੂੰ ਉੱਥੇ ਜਿਹੜਾ ਬੇਕਰਸਫੀਲਡ, ਉੱਥੇ ਇੱਕ ਕੈਂਪ ਜਿਹਾ ਟਾਈਪ ਦਾ ਨਵਾਂ ਇਹਨਾਂ ਨੇ ਇੱਕ ਜੇਲ੍ਹ ਟਾਈਪ ਬਣਾਇਆ, ਉੱਥੇ ਜਿਹੜੇ ਸਾਰੇ ਲੋਕ ਆ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਸੋਰੇ ਬਹੁਤੇ ਲੋਕਾਂ ਨੂੰ।
ਅੱਛਾ ਜੀ। ਜੀ ਜੀ। ਰੰਧਾਵਾ ਸਾਹਿਬ, ਜਿੱਦਾਂ ਤੁਹਾਡੀ ਇੰਟਰਵਿਊ ਦੇ ਵਿੱਚ ਮੈਂ ਬੜੀ ਵਿਸਤਾਰਪੂਰਵਕ ਸੁਣੀ, ਉਹਦੇ ਵਿੱਚ ਅਮਰਜੀਤ ਹੁਣਾਂ ਦੇ ਬ੍ਰਦਰ ਦੱਸ ਰਹੇ ਸੀਗੇ ਕਿ ਜਦੋਂ ਉਹਨਾਂ ਨੂੰ ਅੰਦਰ ਲਿਜਾਇਆ ਗਿਆ ਤੇ ਜੈਕਾਰੇ ਬੁਲਾਏ ਗਏ, ਇਹਦਾ ਮਤਲਬ ਕਾਫੀ ਪੰਜਾਬੀ ਉੱਥੇ ਸਿੱਖ ਜਿਹੜੇ ਭਾਈਚਾਰੇ ਦੇ ਲੋਕ ਉੱਥੇ ICE ਨੇ ਡਿਟੇਨ ਕੀਤੇ ਹੋਏ ਨੇ।
ਬਿਲਕੁਲ ਜੀ ਬਿਲਕੁਲ ਅਮਨ, ਇਸ ਤਰ੍ਹਾਂ ਹੈਗਾ, ਜਦੋਂ ਇਹ ਮੈਂ ਤਾਂ ਇਹ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਜਦੋਂ ਅੱਜ ਦੀ ਇੰਟਰਵਿਊ ਸ਼ੁਰੂ ਕੀਤੀ ਹੈ ਵੀ ਇਹ ਇਕੱਲੇ ਦੂਜੇ ਕੰਟਰੀਜ਼ ਦੇ ਲੋਕ ਨਹੀਂ ਹੈਗੇ, ਹੁਣ ਸਾਡੇ ਪੰਜਾਬੀ ਵੀ ਬੜੇ ਆ।
ਜੀ
ਇਹ ਜਦੋਂ ਕਿਉਂਕਿ ਇਹ ਇੱਕ ਜਾਨੀ ਪਹਿਚਾਨੀ ਸ਼ਖਸੀਅਤ ਸੀਗੇ ਦੋਵੇਂ ਭਰਾ, ਤੇ ਇਹ ਜਦੋਂ ਭਾਈ ਅਮਰਜੀਤ ਸਿੰਘ ਹੋਰਾਂ ਨੂੰ ਉੱਥੇ ਪੁਲਿਸ ਨੇ ਅੰਦਰ ਲੈ ਕੇ ਗਏ ਜਦੋਂ ICE ਵਾਲੇ ਜੇਲ੍ਹ 'ਚ ਉਸ ਕੈਂਪ 'ਚ, ਤੇ ਉੱਥੇ ਕਾਫੀ ਸਾਰੇ ਉਹ ਦੱਸਦੇ ਆ ਕਿ 150-200 ਪੰਜਾਬੀ ਹੈਗੇ ਸੀ, ਜਿਨ੍ਹਾਂ ਨੇ ਇਹਨਾਂ ਨੂੰ ਦੇਖਦਿਆਂ ਹੀ ਇੱਕਦਮ ਪਹਿਲਾਂ ਤਾਂ ਹੈਰਾਨ ਹੋਏ, ਫਿਰ ਉਹਨਾਂ ਨੇ ਜੈਕਾਰੇ ਛੱਡ ਕੇ ਇਹਨਾਂ ਨੂੰ ਮਤਲਬ ਉੱਥੇ ਜੀ ਆਇਆਂ ਨੂੰ ਕਿਹਾ ਵੀ ਇਹ ਸਾਡਾ ਪ੍ਰੀਸਟ ਆ, ਜਿਵੇਂ ਕਹਿ ਲਓ ਆਪਾਂ ਇੰਗਲਿਸ਼ 'ਚ ਕਹਿੰਦੇ ਆ, ਤੇ ਸਤਿਕਾਰਤ ਆ, ਤੇ ਉਹਨਾਂ ਨੇ ਮਤਲਬ ਕਾਫੀ ਵੱਡਾ ਸਵਾਗਤ ਕੀਤਾ।
ਜੀ।
ਇੱਕ ਮੈਂ ਇੱਥੇ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਇਹਨਾਂ ਦੀ ਦਸਤਾਰ ਜਿਹੜੀ ਇੱਥੋਂ ਦੇ ਅਸੂਲਾਂ ਦੇ ਹਿਸਾਬ ਨਾਲ ਉਹ ਉਤਾਰ ਦਿੱਤੀ ਗਈ ਸੀ, ਇਹਨਾਂ ਨੂੰ ਨੰਗੇ ਸਿਰ ਜਿਹੜਾ ਸੀਗਾ ਉਹ ਲੈ ਕੇ ਗਿਆ ਸੀ, ਇਹਨਾਂ ਦੀ ਜਿਹੜੀ ਸ੍ਰੀ ਸਾਹਿਬ ਸੀ ਉਹ ਵੀ ਲੁਹਾ ਲਈ ਗਈ ਸੀ।
ਵਾਹਿਗੁਰੂ ਵਾਹਿਗੁਰੂ।
ਤੇ ਕੁਦਰਤੀ ਉੱਥੇ ਇੱਕ ਡਾਕਟਰ ਸੀ ਬੇਕਰਸਫੀਲਡ, ਉਹ ਪੰਜਾਬਣ ਸੀਗੀ ਉਸ ਜੇਲ੍ਹ 'ਚ, ਤੇ ਉਸ ਡਾਕਟਰ ਨੇ ICE ਵਾਲਿਆਂ ਨੂੰ ਕਿਹਾ ਤੇ ਹੋਰ ਅਧਿਕਾਰੀਆਂ ਨੂੰ ਕਿਹਾ ਕਿ ਇਹ ਸਾਡੇ, ਉਹ ਪੰਜਾਬਣ ਸੀ, ਤੇ ਉਹਨੇ ਇਹ ਕਿਹਾ ਕਿ ਇਹ ਸਾਡਾ ਪ੍ਰੀਸਟ ਆ ਤੇ ਇਹ ਸਾਡਾ ਇੱਕ ਧਰਮ ਦੇ ਹਿਸਾਬ ਨਾਲ ਇਹਨਾਂ ਦਾ ਸਿਰ ਜਿਹੜਾ ਉਹ ਢੱਕਿਆ ਹੋਣਾ ਚਾਹੀਦਾ।
ਜੀ
ਤੇ ਉਹ ਫਿਰ ਜਿਹੜੇ ਮੁੰਡੇ ਸੀ ਜਿਹੜੇ ਉੱਥੇ ਪਹਿਲਾਂ ਅਰੈਸਟ ਹੋਏ ਹੋਏ, ਡਿਟੇਨ ਹੋਏ ਹੋਏ, ਉਹਨਾਂ ਨੇ ਫਿਰ ਕਿਤੋਂ ਕਿਤੋਂ ਇੱਕ ਦਸਤਾਰ ਦਾ ਇੰਤਜ਼ਾਮ ਕੀਤਾ ਤੇ ਇਹਨਾਂ ਨੂੰ ਇੱਕ ਉੱਥੇ ਦਸਤਾਰ ਦਿੱਤੀ ਤੇ ਫਿਰ ਇਹਨਾਂ ਨੇ ਉੱਥੋਂ ਆਪਣਾ ਸਿਰ ਢੱਕਿਆ।
ਜੀ। ਰੰਧਾਵਾ ਸਾਹਿਬ, ਮੈਨੂੰ ਪਤਾ ਤੁਸੀਂ ਬਿਜ਼ੀ ਹੋ ਤੇ ਮਾਫ ਕਰਿਓ, 1-2 ਮਿੰਟ ਦਾ ਸਮਾਂ ਹੋਰ ਲੈਣਾ ਹੈ। ਤੁਸੀਂ ਤਾਂ ਉਮਰ ਅਮਰੀਕਾ ਦੀ ਧਰਤੀ ਤੇ ਕਾਫੀ ਕੰਮ ਕੀਤਾ ਹੈ ਔਰ ਪੱਤਰਕਾਰੀ ਦੇ ਤੌਰ ਤੇ ਕਾਫੀ ਵਿਚਰੇ ਹੈਗੇ ਹੋ, ਔਰ ਖਾਸ ਕਰਕੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ ਜਾਵਾਂ ਕਿ ਅੱਜ ਕੱਲ੍ਹ ਦੇ ਪੱਤਰਕਾਰਾਂ ਦੇ ਵਾਂਗੂ ਨਹੀਂ ਹੈ ਕਿ ਠਾਹ ਸੋਟਾ ਚਲਾਤੀ ਖਬਰ, ਪੂਰੀ ਜਾਂਚ ਪਰਖ ਕੇ ਪੰਜਾਬੀ ਮੇਲ USA ਦੇ ਇਹ ਜਿਹੜੇ ਬਿਊਰੋ ਚੀਫ ਹੈਗੇ ਨੇ ਖਬਰ ਚਲਾਉਂਦੇ ਹੈਗੇ ਨੇ, ਉਹ ਟੀਮ ਨੂੰ ਗਾਈਡ ਵੀ ਕਰਦੇ ਹੈਗੇ ਨੇ। ਔਰ ਰੰਧਾਵਾ ਸਾਹਿਬ, ਮੈਨੂੰ ਇੱਕ ਚੀਜ਼ ਦੱਸਿਓ ਕਿ ਤੁਸੀਂ ਕਈ ਅਰਸਿਆਂ ਤੋਂ ਇੱਥੇ ਅਮਰੀਕਾ ਦੇ ਵਿੱਚ ਰਹਿ ਰਹੇ ਹੋ, ਇਦਾਂ ਦੇ ਹਾਲਾਤ ਕਦੇ ਤੁਸੀਂ ਦੇਖੇ ਸੀਗੇ ਪਹਿਲਾਂ?
ਨਹੀਂ, ਇਹਨਾਂ ਦਿਨਾਂ ਵਿੱਚ ਜੇ ਕਹੀਏ ਨਾ, ਮੈਂ ਤਕਰੀਬਨ 30 ਕੁ ਸਾਲ ਤੋਂ ਇੱਥੇ ਰਹਿ ਰਿਹਾ ਤੇ ਥੋੜਾ ਬਹੁਤਾ ਉਤਰਾਅ ਚੜ੍ਹਾਅ ਤਾਂ ਆਉਂਦਾ ਰਿਹਾ।
ਜੀ।
ਹਰ ਪ੍ਰੈਜ਼ੀਡੈਂਟ ਦਾ ਜਿਹੜਾ ਕੰਮ ਕਰਨ ਦਾ ਢੰਗ ਹੁੰਦਾ ਨਾ, ਉਹ ਆਪੋ ਆਪਣਾ ਹੁੰਦਾ। ਉਹਨਾਂ ਨੂੰ ਕਈ ਲੋਕ ਜਿਹੜੇ ਹੁੰਦੇ ਆ, ਕਈ ਪ੍ਰੈਜ਼ੀਡੈਂਟ ਜਿਹੜੇ ਹੁੰਦੇ ਆ, ਉਹ ਰੌਲਾ ਪਾ ਦਿੰਦੇ ਆ ਵੀ ਲੋਕਾਂ ਤੇ ਪ੍ਰਭਾਵ ਪਾਉਣ ਲਈ ਵੀ ਅਸੀਂ ਜਿਹੜਾ ਇੱਥੇ ਕਰ ਰਹੇ ਹਾਂ ਕੰਮ, ਉਹ ਲੋਕਾਂ ਤੱਕ ਜਾਵੇ। ਕਈ ਚੁੱਪ ਚਪੀਤੇ ਕਰੀ ਜਾਂਦੇ ਆ। ਇਹ ਨਹੀਂ ਹੈਗਾ ਕਿ ਪਹਿਲੇ ਪ੍ਰੈਜ਼ੀਡੈਂਟ ਜਿਹੜੇ ਸੀਗੇ ਉਹਨਾਂ ਨੇ ਕੋਈ ਇਸ ਤਰ੍ਹਾਂ ਸਖਤੀ ਨਹੀਂ ਕੀਤੀ ਸੀ। ਸਖਤੀ ਹੁੰਦੀ ਰਹੀ ਆ ਟਾਈਮ ਟੂ ਟਾਈਮ। ਈਵਨ ਓਬਾਮਾ ਦੇ ਟਾਈਮ ਬੜੀ ਸਖਤੀ ਹੋਈ ਆ। ਜੇ ਆਪਾਂ ਉਹਨਾਂ ਦੇ ਪਿੱਛੋਂ ਜੇ ਕੱਢੀਏ ਸਾਰੇ ਅੰਕੜੇ ਤੇ ਤੁਸੀਂ ਦੇਖੋਗੇ ਕਿ ਉਹਨਾਂ ਦੇ ਟਾਈਮ ਵਿੱਚ ਵੀ ਕਾਫੀ ਲੋਕ ਡਿਪੋਰਟ ਹੋਏ ਆ। ਇਹ ਨਹੀਂ ਵੀ ਉਹ ਰਿਪਬਲਿਕਨ ਪਾਰਟੀ ਦੇ ਸੀ, ਔਰ ਉਹ ਡੈਮੋਕ੍ਰੇਟ ਪਾਰਟੀ ਦੇ ਸੀ। ਤੇ ਇਕੱਲਾ ਰਿਪਬਲਿਕਨ ਪਾਰਟੀ ਨਹੀਂ ਕਰਦਾ, ਦੋਵੇਂ ਪਾਰਟੀਆਂ ਹੀ। ਉਹ ਡਿਪੈਂਡ ਕਰਦਾ ਕਿ ਕਿਹੜਾ ਪ੍ਰੈਜ਼ੀਡੈਂਟ ਹੈਗਾ, ਉਹਨੇ ਕਿਸ ਟਾਈਪ ਦਾ ਕੰਮ ਕਰਨਾ ਤੇ ਉਸੇ ਅਕੋਰਡਿੰਗਲੀ ਚੱਲਦਾ। ਕਈ ਜਿਵੇਂ ਹੁਣ ਆਪਾਂ ਜੇ ਅੱਜ ਦੀ ਗੱਲ ਕਰਦੇ ਆ, ਆਪਣੇ ਜਿਹੜੇ ਹੁਣ ਜਿਹੜੇ ਪ੍ਰੈਜ਼ੀਡੈਂਟ ਹੈਗੇ ਡੋਨਲਡ ਟਰੰਪ ਹੋਰੀ, ਇਹਨਾਂ ਦਾ ਜਿਹੜਾ ਇੱਕ ਸਿਸਟਮ ਆ ਗੱਲ ਕਰਨ ਦਾ, ਇਹ ਛੋਟੀ ਤੋਂ ਛੋਟੀ ਗੱਲ ਵੀ ਜਿਹੜੀ ਆ ਉਹ ਮੀਡੀਆ 'ਚ ਲੈ ਆਉਂਦੇ ਆ, ਪ੍ਰੈਸ ਕਾਨਫਰੰਸ ਕਰਦੇ ਆ, ਆਪਣੇ ਜਿੰਨੇ ਵੀ ਇਹਨਾਂ ਦੇ ਵੱਡੇ ਪੱਤਰਕਾਰ ਆ ਚੈਨਲਸ ਦੇ ਜਾਂ ਨਿਊਜ਼ ਪੇਪਰ ਦੇ, ਉਹਨਾਂ ਨੂੰ ਸੱਦਦੇ ਰਹਿੰਦੇ ਆ ਤਕਰੀਬਨ ਤਕਰੀਬਨ ਰੋਜ਼।
ਜੀ
ਇਹ ਕੋਈ ਨਾ ਜੋ ਵੀ ਆਪਣੀ ਇਹਨਾਂ ਦੀ ਕਾਰਗੁਜ਼ਾਰੀ ਹੁੰਦੀ ਆ, ਉਹ ਸਾਰਾ ਮੀਡੀਆ ਤੱਕ ਲਿਜਾਂਦੇ। ਉਹ ਮੀਡੀਆ ਫਿਰ ਜਿਹੜਾ ਹੈਗਾ ਉਹ ਇੰਨਾ ਉਛਾਲ ਦਿੰਦਾ ਗੱਲ ਨੂੰ, ਲੋਕੀ ਇਹ ਸਮਝਦੇ ਵੀ ਇੱਕ ਹਊਆ ਜਿਹਾ ਬਣ ਗਿਆ। ਤੇ ਇਹ ਨਹੀਂ ਹੈਗਾ ਕਿ ਪਹਿਲਾਂ ਨਹੀਂ ਸੀ ਹੁੰਦਾ, ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਥੋੜਾ ਬਹੁਤਾ ਜੇ ਆਪਾਂ ਗੱਲ ਕਰੀਏ ਕਿ ਪਰਸੈਂਟੇਜ ਘੱਟ ਜਾਂ ਵੱਧ ਹੋਊਗੀ, ਉਹੀ ਤਰੀਕਾ ਹੁਣ ਵੀ ਚੱਲ ਰਿਹਾ। ਪਰ ਜੋ ਸਖਤੀ ਇਹਨਾਂ ਨੇ ਕੀਤੀ ਆ, ਉਹ ਇੱਕ ਮਿਸਾਲ ਪੈਦਾ ਕਰ ਗਈ ਆ। ਕਦੇ ਇੰਨੀ ਸਖਤੀ ਕਦੇ ਨਹੀਂ ਹੋਈ ਜਿੰਨਾ ਮੈਂ 30 ਸਾਲਾਂ 'ਚ ਦੇਖਿਆ। ਇਹ ਫਸਟ ਟਾਈਮ ਐਵਰ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਉਹ ਸਖਤੀ ਕੀਤੀ ਆ।
ਜੀ। ਰੰਧਾਵਾ ਸਾਹਿਬ, ਸੰਖੇਪ ਦੇ ਸ਼ਬਦਾਂ ਦੇ ਵਿੱਚ ਸਾਡੇ ਨੌਜਵਾਨ Punjab ਤੋਂ ਇੱਥੇ ਆਏ ਨੇ, ਅੱਲ੍ਹੜ ਉਮਰ ਦੇ ਵਿੱਚ ਕਾਫੀ ਨੌਜਵਾਨ ਨੇ, 18 ਸਾਲ, 20 ਸਾਲ, 21 ਸਾਲ, ਬੜੀ ਅੱਲ੍ਹੜ ਉਮਰ ਹੁੰਦੀ ਹੈ, ਗਲਤੀਆਂ ਕਰ ਬੈਠਦੇ ਨੇ, ਬਾਅਦ ਚ ਪਛਤਾਉਣਾ ਪੈਂਦਾ ਹੈ। ਜਾਂਦੇ ਜਾਂਦੇ ਸਾਡੇ ਨੌਜਵਾਨਾਂ ਨੂੰ ਸੁਨੇਹਾ ਦੇ ਦਿਓ ਕਿ ਇਸ ਸਮੇਂ ਦੇ ਵਿੱਚ ਅਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਸੇਫ ਰੱਖਣਾ ਹੈ।
ਆਪਾਂ ਅਕੋਰਡਿੰਗ ਟੂ ਅੱਜ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ, ਉਹ ਸਾਰਾ ਕੁਝ ਦੇਖ ਰਹੇ ਆ ਕਿ ਕੀ ਸਿਸਟਮ ਚੱਲ ਰਿਹਾ। ਹੁਣ ਜਿਹੜੀਆਂ ਖਬਰਾਂ ਬਾਹਰ ਨਿਕਲ ਕੇ ਆ ਰਹੀਆਂ, ਉਹ ਆ ਰਹੀਆਂ ਕਿ ਛੋਟੇ ਤੋਂ ਛੋਟਾ ਜੁਰਮ, ਚਾਹੇ ਉਹ DUI ਦੀ ਟਿਕਟ, ਚਾਹੇ ਕੋਈ ਹੋਰ, ਜਿਵੇਂ ਸਟੋਰਾਂ 'ਚ ਕੰਮ ਕਰਦੇ ਮੁੰਡੇ, ਉਹ ਕਦੇ ਅੰਡਰ ਏਜ ਆਪਣੀ ਕੋਈ ਸਿਗਰਟ, ਸ਼ਰਾਬ, ਬੀਅਰ, ਵਾਈਨ ਕੁਝ ਵੇਚ ਦਿੰਦੇ ਆ, ਉਹ ਵੀ ਇੱਕ ਕ੍ਰਾਈਮ ਗਿਣਿਆ ਜਾਂਦਾ। ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਕ੍ਰਾਈਮ ਹੈ।
ਜੀ
ਉਸ ਕਰਕੇ ਉਹਨਾਂ ਚੀਜ਼ਾਂ ਤੋਂ ਵੀ ਬਚੋ। ਇਹ ਬੜਾ ਵੱਡਾ ਕ੍ਰਾਈਮ ਹੈ ਜੇ ਤੁਸੀਂ ਅੰਡਰ ਏਜ ਕਿਸੇ ਨੂੰ ਕੋਈ ਸਟੋਰ ਤੋਂ ਕੋਈ ਚੀਜ਼ ਜਿਹੜੀ ਏਜ ਦੇ ਹਿਸਾਬ ਨਾਲ ਵੇਚਣੀ ਹੁੰਦੀ ਹੈ, ਜੇ ਵੇਚਦੇ ਹੋ। ਪਲੱਸ DUI ਤੋਂ ਬਚੋ। ਪਲੱਸ ਕਈ ਵਾਰੀ ਹੁੰਦਾ ਬੱਚੇ ਨਵੇਂ ਆਏ ਹੁੰਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਸਟੋਰਾਂ 'ਚ ਜਾਂਦੇ ਆ, ਸਟੋਰਾਂ 'ਚ ਛੋਟੀ ਮੋਟੀ ਚੀਜ਼ ਚੱਕ ਲੈਂਦੇ, ਕਿਹੜਾ ਪਤਾ ਲੱਗਦਾ ਇੱਥੇ, ਕਿਹੜਾ ਕੋਈ ਕਹਿੰਦਾ। ਪਰ ਉਹ ਹਰ ਜਿਹੜਾ ਹੁੰਦਾ ਉਹਨਾਂ ਦਾ ਕਸਟਮਰ ਜਿਹੜਾ ਹੁੰਦਾ, ਉਹਨਾਂ ਦੇ ਕੈਮਰੇ ਦੀ ਅੱਖ ਜਿਹੜੀ ਹੁੰਦੀ ਆ ਉਹ ਰੱਖੀ ਹੁੰਦੀ ਆ। ਉਹਨਾਂ ਦਾ ਬਕਾਇਦਾ ਇੱਕ ਅੰਦਰ ਰੂਮ ਹੁੰਦਾ ਜਿਹਨੂੰ ਸਿਕਿਉਰਿਟੀ ਰੂਮ ਕਹਿੰਦੇ, ਉੱਥੇ ਬੰਦੇ ਬੈਠੇ ਹੁੰਦੇ ਆ, ਉਹ ਹਰ ਬੰਦੇ ਨੂੰ ਵਾਚ ਕਰਦੇ ਆ ਕਿ ਉਹਦੀ ਐਕਟੀਵਿਟੀ ਸਟੋਰ ਦੇ ਵਿੱਚ ਕੀ ਹੈ। ਖਾਸ ਕਰਕੇ ਜਿਵੇਂ ਵਾਲਮਾਰਟ ਆ ਜਾਂ ਕਾਸਕੋ ਆ ਜਾਂ ਕੋਈ ਵੀ ਸਟੋਰ ਹੈਗਾ, ਉਹਦੇ ਵਿੱਚ ਉਹ ਹਮੇਸ਼ਾ ਵਾਚ ਕਰਦੇ ਆ। ਆਮ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੁੰਦਾ। ਉਹ ਜਦੋਂ ਬਾਹਰ ਨਿਕਲਦੇ ਉਦੋਂ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ, ਭਾਵੇਂ ਉਹ ਛੋਟੀ ਚੀਜ਼ ਵੀ ਹੁੰਦੀ ਆ, ਪਰ ਉਹ ਇੱਕ ਉਹਨਾਂ ਦਾ ਰੈਕੋਰਡ ਜਿਹੜਾ ਉਹ ਖਰਾਬ ਕਰਕੇ ਰਹਿ ਜਾਂਦਾ। ਕੱਲ੍ਹ ਨੂੰ ਉਹਨਾਂ ਨੇ ਗ੍ਰੀਨ ਕਾਰਡ ਲੈਣਾ ਜਾਂ ਉਹਨਾਂ ਨੇ ਕਿਤੇ ਸਿਟੀਜ਼ਨਸ਼ਿਪ ਲੈਣੀ ਹੈ, ਕੋਈ ਵੀ ਪੇਪਰ ਵਰਕਸ ਕਰਨਾ, ਉਹ ਜਿਹੜਾ ਰੈਕੋਰਡ ਆ ਉਹ ਵਿੱਚ ਆਊਗਾ। ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ। ਲੜਾਈ ਝਗੜਾ, ਕੋਈ ਵੀ ਇਸ ਤਰ੍ਹਾਂ ਦਾ ਜੁਰਮ ਜਿਹੜਾ ਹੈਗਾ ਉਹ ਨਾ ਕਰੋ। ਨਸ਼ਿਆਂ ਦਾ ਜਿਹੜੀ ਸਮਗਲਿੰਗ ਆ ਸਾਡੇ ਇਹ ਬੜੀ ਇੱਥੇ ਪ੍ਰਚਲਿਤ ਹੋਈ ਆ, ਉਹਨਾਂ ਨੂੰ ਉਹ ਤੋਂ ਬਚਾਅ ਕਰੋ, ਨਸ਼ੇ ਕਰਨ ਤੋਂ ਬਚਾਅ ਕਰੋ। ਹੋਰ ਬੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਕਿ ਇਨਸਾਨ ਨੂੰ ਕ੍ਰਿਮੀਨਲ ਬਣਾ ਦਿੰਦੀਆਂ, ਇਹਨਾਂ ਚੀਜ਼ਾਂ ਤੋਂ ਜੇ ਬਚਾ ਕੇ ਰੱਖਾਂਗੇ ਤੇ ਹੋ ਸਕਦਾ ਕਿ ਤੁਸੀਂ ਬਚੇ ਰਹੋਗੇ। ਜਿੰਨਾ ਚਿਰ ਸਿਟੀਜ਼ਨ ਨਹੀਂ ਹੁੰਦੇ ਓਨਾ ਚਿਰ ਬਚੋ। ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਜਿਹੜੇ ਹਲੇ ਗ੍ਰੀਨ ਕਾਰਡ ਆ, ਉਹ ਥੋੜਾ ਜਿਹਾ ਪਰਹੇਜ਼ ਕਰਨ। ਜਿਹੜੇ ਬਾਹਰ ਜਾਂਦੇ ਲੋਕ ਉਹ ਟਰੈਵਲ ਨਾ ਕਰਨ, ਕਿਉਂਕਿ ਆਉਣ ਲੱਗੇ ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮਸ ਜਿਹੜੀਆਂ ਉਹ ਇਸ ਵੇਲੇ ਆ ਰਹੀਆਂ, ਤੇ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ।
ਜੀ ਰੰਧਾਵਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਅਮਨ, ਧੰਨਵਾਦ।